ਕਰਦੀ ਹਾਂ ਸਾਰੀ ਟੀਮ ਦਾ ਕਿ ਜਿਹੜੇ ਅੱਜ ਇੱਥੇ ਸ਼੍ਰੀ ਗੁਰੂ ਅਰਜਨ ਦੇਵ ਸਰਕਾਰੀ ਕੰਨਿਆ ਸੈਕੰਡਰੀ ਸਕੂਲ ਦੇ ਵਿੱਚ ਆਏ ਨੇ ਤੇ ਇੱਥੇ ਆ ਕੇ ਸਾਨੂੰ ਇੰਨੀ ਕੁ ਖੁਸ਼ੀ ਮਿਲੀ ਹੈ ਕਿ ਅਸੀਂ ਉਹ ਸਾਰੇ ਬੱਚਿਆਂ ਨੂੰ ਮਿਲੇ ਆ ਤੇ ਇੱਥੋਂ ਦੇ ਬੱਚੇ, ਇੱਥੋਂ ਦੇ ਸਟਾਫ, ਜਿਹੜੇ ਪ੍ਰਿੰਸੀਪਲਸ ਨੇ, ਇੰਨੇ ਕੁ ਜ਼ਿਆਦਾ ਇੰਟੈਲੀਜੈਂਟ ਨੇ ਕਿ ਅਸੀਂ ਦੱਸ ਨਹੀਂ ਸਕਦੇ ਕਿ ਜਿਹੜੀਆਂ ਅਸੀਂ ਉਹਨਾਂ ਨੂੰ ਮੋਰਲ ਵੈਲਿਊਜ਼ ਅਸੀਂ ਇਹਨਾਂ ਨੂੰ ਪੁੱਛੀਆਂ ਨੇ ਜਾਂ ਉਹਨਾਂ ਨੂੰ ਸਮਝਾਇਆ, ਕੁਝ ਸਿਖਾਇਆ ਹੈ, ਪਰਸਨੈਲਿਟੀ ਡਿਵੈਲਪਮੈਂਟ ਦਾ ਕੁਝ ਦੱਸਿਆ ਹੈ, ਤੇ ਉਹ ਬੱਚਿਆਂ ਨੇ ਨਾਲ ਸਾਡੇ ਨਾਲ ਜਵਾਬ ਦਿੱਤੇ ਨੇ, ਸਾਨੂੰ ਦੱਸਿਆ ਵੀ ਹੈ।
ਸਕੂਲਾਂ 'ਚ ਜਾਂਦੇ ਆ, ਮਿਲਦੇ ਆ। ਸਾਡੇ ਵੀਰ ਨੇ ਇੱਥੇ ਪ੍ਰੈਕਟਿਸ ਵੀ ਕਰਦੇ ਨੇ ਔਰ ਸਕੂਲ ਨਾਲ ਵੀ ਐਸੋਸੀਏਟਿਡ ਨੇ। ਭਾਜੀ, ਮੇਰੇ ਕੋਲ ਆਓ ਭਾਜੀ। ਤੇ ਭਾਜੀ ਨੇ ਸ- ਸੰਸਥਾ ਦੀ ਸੇਵਾ ਨੂੰ ਵੇਖਦਿਆਂ ਕਿਹਾ ਕਿ ਜੇ ਤੁਸੀਂ ਸੇਵਾ ਕਰ ਰਹੇ ਹੋ ਤੇ ਇੱਕ ਸਕੂਲ ਹੈ ਇੱਥੇ, ਸ਼੍ਰੀ ਗੁਰੂ ਅਰਜਨ ਦੇਵ ਸੀਨੀਅਰ ਸੈਕੰਡਰੀ ਕੰਨਿਆ ਸਕੂਲ, ਉਹਦੇ ਵਿੱਚ ਪਹੁੰਚੋ ਤੇ ਬੱਚੇ ਬੜੇ ਪਿਆਰੇ ਨੇ, ਲੋੜਵੰਦ ਪਰਿਵਾਰਾਂ ਦੇ।
ਸਕੂਲ ਬਹੁਤ ਧੰਨਵਾਦੀ ਹੈ ਕਿ ਇਹ ਸਾਡੇ ਕੋਲ ਸੇਵਾ ਸੁਸਾਇਟੀ ਵਾਲੇ ਪਹੁੰਚੇ, ਸਾਨੂੰ ਬਹੁਤ ਚੰਗਾ ਲੱਗਾ। ਬੈਗ ਤੇ ਦਿੱਤੇ ਬੱਚਿਆਂ ਨੂੰ ਬਹੁਤ, ਇਹ ਵੀ ਬੱਚੇ ਬਹੁਤ ਖੁਸ਼ ਆ, ਪਰ ਇਸ ਤੋਂ ਵਧੀਆ ਇਹਨਾਂ ਨੇ ਮੋਰਲ ਵੈਲਿਊਜ਼ ਬੱਚਿਆਂ ਨੂੰ ਬਹੁਤ ਵਧੀਆ ਦਿੱਤੀ ਆ। ਬੱਚਿਆਂ ਨੇ ਰਿਸਪੌਂਸ ਵੀ ਬਹੁਤ ਵਧੀਆ ਕੀਤਾ, ਜਿਹਦੇ ਨਾਲ ਸਾਨੂੰ ਵੀ ਬੜੀ ਖੁਸ਼ੀ ਹੋਈ ਕਿ ਸਾਡੇ ਪੜ੍ਹਾਏ ਬੱਚੇ, ਸਾਡੇ ਸਟਾਫ ਦੇ ਪੜ੍ਹਾਏ ਬੱਚੇ ਇੰਨਾ ਵਧੀਆ ਜਵਾਬ ਦੇ ਰਿਹਾ। ਇਹ ਸਾਡੇ ਲਈ ਬਹੁਤ ਮਾਣ ਦੀ ਗੱਲ ਹੈ।
ਤੁਸੀਂ ਵੇਖ ਰਹੇ ਹੋ Great Punjab TV ਤੇ ਮੈਂ ਹਾਂ ਦਲਜੀਤ ਸਿੰਘ। ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਤਰਨਤਾਰਨ, ਮਹਾਰਾਜ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਨਾਮ ਤੇ ਜਿਹੜਾ ਸਕੂਲ ਹੈ ਤਰਨਤਾਰਨ ਦੇ ਵਿੱਚ, ਉੱਥੇ ਜਸਟ ਸੇਵਾ ਸੁਸਾਇਟੀ ਵੱਲੋਂ ਜਿਹੜਾ ਉਹ ਵਿਜ਼ਿਟ ਕੀਤਾ ਗਿਆ। ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਅਸੀਂ ਤਰਨਤਾਰਨ ਤੋਂ ਇਸ ਵੇਲੇ ਕਿ ਜਿੱਥੇ ਬੱਚਿਆਂ ਨੂੰ ਬੈਗ ਵੰਡੇ ਗਏ ਨੇ, ਹੌਸਲਾ ਅਫਜ਼ਾਈ ਕੀਤੀ ਗਈ ਹੈ। ਭਾਜੀ ਮੇਰੇ ਨਾਲ ਨੇ ਅਤੇ ਸਕੂਲ ਦੇ ਮੁਖੀ ਦੇ ਵੱਲੋਂ ਜਿਹੜਾ ਹੈ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਮੈਮ ਦੇ ਵੱਲੋਂ। ਉਹ ਗੱਲਬਾਤ ਕਰਦੇ ਆ ਕਿ ਇੱਥੇ ਵਿਜ਼ਿਟ ਕਰਕੇ ਕਿਵੇਂ ਦਾ ਲੱਗਾ, ਸਾਡੇ ਨਾਲ ਮੌਜੂਦ ਨੇ। ਸਰ, ਸਭ ਤੋਂ ਪਹਿਲਾਂ Great Punjab TV ਤੇ ਤੁਹਾਡਾ ਸਵਾਗਤ ਹੈ।
Thank you ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੀ, ਤੁਸੀਂ ਤਰਨਤਾਰਨ ਪਹੁੰਚੇ, ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਡਾ ਸਵਾਗਤ ਵੀ ਕਰਦੇ ਹਾਂ। ਕੀ ਕਿਵੇਂ ਲੱਗਾ ਇੱਥੇ ਸਕੂਲ ਦੇ ਵਿੱਚ ਵਿਜ਼ਿਟ ਕਰਕੇ, ਕੀ ਕਹਿਣਾ ਚਾਹੋਗੇ?
ਦੇਖੋ, ਅੰਮ੍ਰਿਤਸਰ ਦੇ ਵਿੱਚ ਕਾਫੀ ਸੇਵਾ ਚੱਲ ਰਹੀ ਹੈ।
ਜੀ ਜੀ।
ਸਕੂਲਾਂ 'ਚ ਜਾਂਦੇ ਆ, ਮਿਲਦੇ ਆ। ਸਾਡੇ ਵੀਰ ਨੇ ਇੱਥੇ ਪ੍ਰੈਕਟਿਸ ਵੀ ਕਰਦੇ ਨੇ ਔਰ ਸਕੂਲ ਨਾਲ ਵੀ ਐਸੋਸੀਏਟਿਡ ਨੇ। ਭਾਜੀ, ਮੇਰੇ ਕੋਲ ਆਓ ਭਾਜੀ। ਜੀ ਜੀ। ਤੇ ਭਾਜੀ ਨੇ ਸ- ਸੰਸਥਾ ਦੀ ਸੇਵਾ ਨੂੰ ਵੇਖਦਿਆਂ ਕਿਹਾ ਕਿ ਜੇ ਤੁਸੀਂ ਸੇਵਾ ਕਰ ਰਹੇ ਹੋ ਤੇ ਇੱਕ ਸਕੂਲ ਹੈ ਇੱਥੇ, ਸ਼੍ਰੀ ਗੁਰੂ ਅਰਜਨ ਦੇਵ ਸੀਨੀਅਰ ਸੈਕੰਡਰੀ ਕੰਨਿਆ ਸਕੂਲ, ਉਹਦੇ ਵਿੱਚ ਪਹੁੰਚੋ ਤੇ ਬੱਚੇ ਬੜੇ ਪਿਆਰੇ ਨੇ, ਲੋੜਵੰਦ ਪਰਿਵਾਰਾਂ ਦੇ ਨੇ। ਅਸੀਂ ਨਾ ਅ, ਭਾਜੀ, ਤੁਹਾਨੂੰ ਨਾ ਆਊਟ ਆਫ ਵੇ ਗੱਲ ਦੱਸਣਾ ਚਾਹੁੰਦਾ ਕਿ ਨਾ ਅਸੀਂ ਨਾ ਮੈਂ ਇੱਕ ਇੱਕ ਥੋੜਾ ਜਿਹਾ ਲੈਸਨ ਦੇਣਾ ਚਾਹੁੰਦਾ ਸਾਰਿਆਂ ਨੂੰ, ਕੋਈ ਵੀ ਵੱਡੇ ਛੋਟੇ ਮੇਰੀ ਗੱਲ ਦਾ ਗੁੱਸਾ ਨਾ ਕਰਨ। ਅਸੀਂ ਨਾ ਵਰਡ ਗਰੀਬ ਛੱਡ ਦਈਏ ਜੀ। ਅਸੀਂ ਸਾਰੇ ਲੋਕ ਨਾ ਕਹਿੰਦੇ ਆ ਗਰੀਬਾਂ ਦੇ ਬੱਚੇ, ਗਰੀਬ ਕਾਲੋਨੀ, ਗਰੀਬ ਦੇਸ਼। ਗਰੀਬ ਤੇ ਸਾਡੀ ਸੋਚ ਹੈ। ਇੰਸਟੈਡ ਆਫ ਗਰੀਬ, ਸਾਰਿਆਂ ਨੂੰ ਮੇਰੀ ਬੇਨਤੀ ਹੈ, ਲੋੜਵੰਦ ਵਰਤਿਆ ਕਰੋ ਵਰਡ। ਅਸੀਂ ਵੀ ਸਾਰੇ ਗਰੀਬ ਆ, ਸਾਡੇ ਕੀ ਪੱਲੇ ਆ? ਜਿਹਦੀ ਸੋਚ ਮਾੜੀ ਉਹ ਗਰੀਬ, ਚਾਹੇ ਉਹਦੇ ਕੋਲ ਅਰਬਾਂ ਰੁਪਇਆ। ਸਾਡੇ ਵੀਰ ਨੇ ਸਾਨੂੰ ਇੱਥੇ ਭੇਜਿਆ ਔਰ ਆ ਕੇ ਅਸੀਂ ਵੇਖਿਆ, ਪ੍ਰਿੰਸੀਪਲ ਮੈਮ ਨਾਲ ਖੜੇ ਨੇ, ਇਹਨਾਂ ਦਾ ਸਟਾਫ ਨਾਲ ਖੜਾ। Hats off to them. ਕਈ ਸਕੂਲਾਂ ਜਾਂਦੇ ਆ ਜਿੱਥੇ ਪਹਿਲੇ ਗੁਰੂ ਦਾ ਵੀ ਨਹੀਂ ਨਾਂ ਪਤਾ ਹੁੰਦਾ, ਔਰ ਇੱਥੇ ਆਏ ਆ, ਜਿਹੜੀਆਂ ਮੈਂ ਔਖੀਆਂ ਗੱਲਾਂ ਇਹਨਾਂ ਨਾਲ ਡਿਸਕਸ ਕਰਨ ਆਇਆ ਸੀ, ਅੱਧੀਆਂ ਤੋਂ ਵੱਧ ਉਹਨਾਂ ਨੂੰ ਆਉਂਦੀਆਂ ਸੀ। ਇੱਥੇ ਦੋ ਸੌ, ਤਕਰੀਬਨ ਢਾਈ ਸੌ ਲੋੜਵੰਦ ਬੱਚਿਆਂ ਨੂੰ ਅਸੀਂ ਬੈਗਸ, ਸਟੇਸ਼ਨਰੀ, ਸਭ ਤੋਂ ਵੱਡੀ ਗੱਲ ਖੁਸ਼ੀਆਂ ਵੰਡੀਆਂ। ਉਹਨਾਂ ਨੂੰ ਇਹ ਫੀਲ ਹੋਇਆ ਕਿ ਦੂਜੇ ਸ਼ਹਿਰ ਚੋਂ ਕੋਈ ਮਿਲਣ ਆਇਆ। ਤੁਹਾਨੂੰ ਪਤਾ ਕੀ ਹੁੰਦਾ? ਮੈਂ ਤਾਂ ਕਹਿੰਦਾ, उम्मीद दुनिया का सबसे बड़ा सहारा है, हौसला हो तो तूफानों में भी किनारा है। ਤੇ ਕਹਿੰਦੇ ਕਿਸੇ ਨੂੰ ਇੰਨਾ ਕਹਿਣਾ, ਕੋਈ ਬਿਮਾਰ ਵੀ ਹੈ ਨਾ, ਕਿ ਸੁਸਾਈਡ ਕੀ ਹੁੰਦਾ? ਕਿਸੇ ਬੰਦੇ ਨੂੰ ਕਮੀ ਹੋਈ, ਪੈਸੇ ਦੇਣੇ ਸੀ, ਵਹੁਟੀ ਨੇ ਕੁਝ ਕਹਿਤਾ, ਦੋਸਤ ਨੇ ਗਾਲ ਕੱਢਤੀ, ਇੱਕ ਮਾਈਂਡ ਸੀ ਉਦੋਂ ਕਿ ਉਦੋਂ ਕੋਈ ਬੰਦਾ ਆ ਕੇ ਇੰਨਾ ਹੀ ਕਹਿੰਦਾ, ਮੈਂ ਤੇਰੇ ਨਾਲ ਆ, ਇੰਨਾ ਹੀ ਕਿਹਾ, ਇਹ ਕੁਝ ਵੀ ਨਹੀਂ ਹੈਗਾ, ਢਾਈ ਤਿੰਨ ਸੌ ਰੁਪਏ ਦਾ ਬੈਗ ਹੋਊਗਾ, ਕੀ ਹੋਇਆ ਜੇ ਪੰਜਾਹ ਸੱਠ ਹਜ਼ਾਰ ਰੁਪਏ ਦਾ ਖਰਚਾ ਹੋ ਗਿਆ? ਕੁਝ ਵੀ ਨਹੀਂ ਹੈ ਇਹ ਬੱਚਿਆਂ ਦੀ ਕਾਬਲੀਅਤ ਦੇ ਅੱਗੇ। ਅੱਜ ਬੱਚਿਆਂ ਨੇ ਵਾਅਦਾ ਕੀਤਾ, ਵਕੀਲ, ਇੰਜੀਨੀਅਰ, ਡਾਕਟਰ, ਜੱਜ ਬਣਨਗੇ। ਔਰ ਸੋਚੋ ਕਿ ਇਹ ਚੀਜ਼ ਸਾਨੂੰ ਕਿੰਨਾ, ਮੈਂ ਆਪ ਦੋ ਕੁੜੀਆਂ ਦਾ ਬਾਪ ਹਾਂ, ਕੁੜੀਆਂ ਦੇ ਸਕੂਲ 'ਚ ਆਇਆ ਵਾਂ, ਬਹੁਤ ਵੱਡੇ ਸਕੂਲਾਂ 'ਚ ਪੜ੍ਹਾਉਂਦੇ ਆ, ਸ਼ਾਇਦ ਮੈਨੂੰ ਲੱਗਦਾ ਕਿ ਉਹਨਾਂ ਦੇ ਕੰਪੈਰੀਜ਼ਨ ਵੀ ਆ ਬੱਚੇ ਬਹੁਤ ਅੱਗੇ ਨੇ। ਇੰਨੀ ਮਿਹਨਤ ਕਰ ਰਿਹਾ ਸਕੂਲ। ਔਰ ਮੈਂ ਪੰਜਾਬ ਸਰਕਾਰ ਨੂੰ ਇੱਕ ਵਾਅਦਾ ਲੈਣਾ ਚਾਹੁੰਦਾ ਵਾਂ। ਤੁਸੀਂ ਕਿਹਾ ਨਸ਼ਿਆਂ ਦੇ ਚੈਪਟਰ ਸ਼ੁਰੂ ਕਰਨਾ ਸਕੂਲਾਂ ਦੇ ਵਿੱਚ, ਕਰੋ, ਨੋ ਡਾਊਟ ਕਰੋ, ਪਰ ਇੱਕ ਗੱਲ ਹੈ, ਉਸ ਤੋਂ ਪਹਿਲੇ ਇਨਸਾਨੀਅਤ ਦਾ ਵਿਸ਼ਾ ਜਿਹੜਾ ਵਾ ਇਨਕਲੂਡ ਕਰੋ ਬੱਚਿਆਂ 'ਚ, ਮੋਰਲ ਵੈਲਿਊਜ਼ ਇਨਕਲੂਡ ਕਰੋ, ਕੁੜੀਆਂ ਲਈ ਕਿਹੜੀਆਂ ਚੀਜ਼ਾਂ ਜ਼ਰੂਰੀ ਨੇ ਉਹ ਇਨਕਲੂਡ ਕਰੋ। ਅੱਠਵੀਂ ਤੋਂ ਹੀ ਸ਼ੁਰੂ ਕਰ ਦਿਓ, ਤੁਹਾਡਾ ਗਾਈਡੈਂਸ ਕਿੱਥੇ ਹੈ, ਡਾਇਰੈਕਸ਼ਨ ਕਿੱਧਰ ਜਾਣੀ ਚਾਹੀਦੀ ਹੈ, ਜੇ ਤੁਸੀਂ ਇਹ ਕਰਨਾ ਤਾਂ ਤੁਸੀਂ ਕੀ ਬਣ ਸਕਦੇ ਹੋ, ਜੇ ਤੁਸੀਂ ਇਹ ਨਹੀਂ ਕਰਨਾ ਤਾਂ ਤੁਸੀਂ ਨਹੀਂ ਬਣ ਸਕਦੇ। ਇਹ ਸਾਰੇ ਬੱਚਿਆਂ ਦੇ ਮਨ ਦੇ ਵਿੱਚ ਇੱਕੋ ਚੀਜ਼ ਆਉਂਦੀ, ਅਸੀਂ ਬਾਹਰ ਜਾਣਾ ਵਾ। ਸੋਰਸਿਸ ਨਾ ਹੋਣ ਤਾਂ ਵੀ ਸੋਚ ਇਹੀ, ਅਸੀਂ ਬਾਹਰ ਜਾਣਾ ਵਾ। ਉਹ ਸੋਚ ਨੂੰ ਭਗਵੰਤ ਮਾਨ ਸਾਹਿਬ ਤੁਸੀਂ ਚੇਂਜ ਕਰੋ। ਬਹੁਤ ਵਧੀਆ ਕੰਮ ਕਰ ਰਹੇ ਹੋ। ਐਨਜੀਓਜ਼ ਜਿਹੜੀਆਂ ਨੇ ਤੁਹਾਡੀਆਂ ਬਾਹਾਂ ਹੁੰਦੀਆਂ ਨੇ ਸਰਕਾਰ ਦੀਆਂ, ਸਾਰਾ ਕੁਝ ਸਰਕਾਰ ਨਹੀਂ ਕਰ ਪਾਉਂਦੀ, ਨੋ ਡਾਊਟ ਸਰਕਾਰੀ ਸਕੂਲ ਨੇ, ਸਭ ਕੁਝ ਤੁਸੀਂ ਦਿੰਦੇ ਹੋ, ਪਰ ਫਿਰ ਵੀ ਇਹ ਸਕੂਲ ਦੇ ਵਿੱਚ ਨਾ ਆ ਕੇ ਵੇਖਿਓ, ਇੱਥੇ ਤਕਰੀਬਨ ਪੱਚੀ ਸੌ ਸਟਰੈਂਥ, ਇੰਨੇ ਬੱਚਿਆਂ ਨੂੰ ਇੱਕ ਸਕੂਲ ਦੇ ਵਿੱਚ ਮੈਨੇਜ ਕਰਨਾ ਕਿੰਨਾ ਕੁ ਔਖਾ ਹੋਊਗਾ, ਤੁਸੀਂ ਸੋਚ ਨਹੀਂ ਸਕਦੇ। ਕੁੜੀਆਂ ਲਈ ਸੇਫਟੀ ਪ੍ਰਾਇਓਰਟੀ ਹੁੰਦੀ ਹੈ। ਸਾਡਾ ਤੇ ਟੀਚਰਸ ਦਾ ਤੇ ਬੱਚਿਆਂ ਦਾ ਫਿਡਿਊਸ਼ਰੀ ਰਿਲੇਸ਼ਨਸ਼ਿਪ ਹੁੰਦਾ। ਫਿਡਿਊਸ਼ਰੀ ਦਾ ਮਤਲਬ ਕਿ ਇਹਨਾਂ ਦਾ ਉਹਨਾਂ ਤੇ ਕੰਟਰੋਲ ਹੈ ਤੇ ਜ਼ਿੰਮੇਵਾਰੀ ਇਹਨਾਂ ਦੀ ਹੈ। ਇੱਥੇ ਕੁਝ ਗਲਤ ਨਹੀਂ ਹੋਣਾ ਚਾਹੀਦਾ, ਕੁਝ ਨਹੀਂ, ਸਭ ਕੁਝ ਸਾਫ਼ ਸੁਥਰਾ, ਪਵਿੱਤਰ ਔਰ ਬਹੁਤ ਵਧੀਆ ਸੀ। ਸਾਡੀ ਸਾਰੀ ਟੀਮ ਪਹੁੰਚੀ, ਬੈਗਸ ਦਿੱਤੇ, ਖੁਸ਼ੀਆਂ ਵੰਡੀਆਂ, ਪਰਸਨੈਲਿਟੀ ਡਿਵੈਲਪਮੈਂਟ ਦਾ ਉਹਨਾਂ ਦੇ ਨਾਲ ਅੱਜ ਗੱਲਾਂ ਕੀਤੀਆਂ, ਜ਼ਿੰਦਗੀ ਕਿਵੇਂ ਜੀ ਸਕਦੇ ਆ, ਇਕੱਲਾ ਸੋਹਣਾ ਦਿਖਣਾ ਜ਼ਰੂਰੀ ਹੈ ਕਿ ਦਿਲ ਸੋਹਣਾ ਹੋਣਾ, ਕਿਸੇ ਦੀ ਮਦਦ ਕਰਨੀ, ਗੁੱਸਾ ਨਾ ਕਰਨਾ, ਜਾਦੂ ਦੀ ਜੱਫੀ, ਬੜੀਆਂ ਗੱਲਾਂ ਕੀਤੀਆਂ। ਆਂਦੇ ਰਵਾਂਗੇ ਤੇ Great Punjab TV ਦਾ ਦਿਲੋਂ ਧੰਨਵਾਦ ਆ। ਸਾਡੇ ਵੀਰ ਸੁਮਿਤ ਖੰਨਾ ਜੀ ਅੰਮ੍ਰਿਤਸਰ 'ਚ ਸਾਡੇ ਕੋਲ ਇੰਨੀ ਸੇਵਾ ਕਰਾਉਂਦੇ, ਬਹਿਣ ਹੀ ਨਹੀਂ ਦਿੰਦੇ ਸਾਨੂੰ।
ਔਰ ਅੱਜ ਵੀ ਅਸੀਂ ਇੱਥੇ ਪਹੁੰਚੇ ਹਾਂ, ਸਾਡੇ ਵੀਰ ਮਿਲੇ, ਮੈਂ ਇਹਨਾਂ ਨੂੰ ਵੇਖਦਾ ਰਹਿਣਾ। ਇਹਨਾਂ ਦੀਆਂ ਵੀਡੀਓਜ਼ ਦੇ ਉੱਤੇ ਅਸੀਂ ਲੋਕਾਂ ਦੇ ਜਾ ਕੇ ਘਰ ਬਣਾਉਂਦੇ ਹਾਂ ਲੋੜਵੰਦਾਂ ਦੀਆਂ ਤੇ ਪਹੁੰਚਦੇ ਹਾਂ ਤੇ ਧੰਨਵਾਦ ਕਰਦੇ ਹਾਂ ਸਕੂਲ ਦਾ ਸਟਾਫ ਦਾ, ਜਿਨ੍ਹਾਂ ਨੇ ਅੱਜ ਸਾਨੂੰ ਪਿਆਰ ਦਿੱਤਾ, ਸਤਿਕਾਰ ਦਿੱਤਾ, ਟੀਮ ਨੂੰ ਇਹ ਹੌਸਲਾ ਵੀ ਦਿੱਤਾ। ਦੇਖੋ, ਸਭ ਤੋਂ ਵੱਡਾ ਗੁਰੂ ਅਰਜਨ ਦੇਵ ਜੀ ਦਾ ਜਿਹੜਾ ਹੌਸਲਾ ਸਾਨੂੰ ਮਿਲਿਆ, ਅਸੀਂ ਹੋਰ ਅੱਗੇ ਵਧਾਂਗੇ। ਔਰ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ, ਇੱਕ ਦੂਜੇ ਦੀ ਮਦਦ ਕਰਿਆ ਕਰੋ, ਕਿਉਂਕਿ ਜਦੋਂ ਅਸੀਂ ਇੱਕ ਦੂਜੇ ਦੀ ਮਦਦ ਕਰਦੇ ਨਾ, ਇੱਕ ਚੇਨ ਬਣਦੀ ਹੈ। ਔਰ ਸੱਚੀ ਦੱਸਾਂ ਕਿ ਕੁਛ ਨਹੀਂ ਜੇ ਘਟਦਾ। ਅੱਜ ਇਹ ਸਾਰੇ ਵਰਕਿੰਗ ਆਵਰਸ ਚੋਂ ਟਾਈਮ ਕੱਢ ਕੇ ਆਏ ਆ ਨਾ, ਮੰਨ ਕੇ ਚੱਲਿਓ ਮੈਨੂੰ ਇੱਕ ਬੰਦਾ ਖੜਾ ਕਹਿ ਦੇ ਕਿ ਉਹਦਾ ਮਗਰੋਂ ਨੁਕਸਾਨ ਹੋ ਗਿਆ, ਕਿਉਂਕਿ ਗੁਰੂ ਨਾਨਕ ਸਾਹਿਬ ਕਹਿੰਦੇ ਕੁਝ ਚੰਗਾ ਕਰਨ ਚੱਲਿਓ ਨਾ, ਮਗਰ ਸਾਰੇ ਕੰਮ ਅਸੀਂ ਆਪ ਸਾਂਭ ਲਾਂਗੇ। ਉਹਨਾਂ ਦੇ ਇੰਨੀ ਮਿਹਰ ਹੈਗੀ ਹੈ, ਕਿਸੇ ਦਾ ਕੋਈ ਕਹਿ ਦਿਓ ਮੈਨੂੰ, ਮੇਰੇ ਕੈਮਰਾ ਘੁਮਾ ਲਓ, ਕਿਸੇ ਦਾ ਕੋਈ ਨੁਕਸਾਨ ਹੋਇਆ? ਅੱਜ ਟਾਈਮ ਕੱਢ ਕੇ ਆਏ ਹੋ, ਐਡੇ ਤਗੜੇ ਕਾਰੋਬਾਰੀ ਹੋ, ਤੁਹਾਡਾ ਕੋਈ ਨੁਕਸਾਨ ਹੋਇਆ ਕਿਸੇ ਦਾ? So this is the way ਸਾਨੂੰ ਇਨਸਾਨੀਅਤ ਦੀ ਸੇਵਾ ਕਰਨੀ ਚਾਹੀਦੀ ਹੈ। ਔਰ ਗੋਡ ਬਲੈਸ ਆਲ, ਸੇਵਾ ਕਰਦੇ ਰਹੋ, ਕਰਦੇ ਰਵਾਂਗੇ ਜੀ।
ਬਹੁਤ ਬਹੁਤ ਧੰਨਵਾਦ। ਮੈਮ, ਤੁਸੀਂ ਕੀ ਕਹਿਣਾ ਚਾਹੋਗੇ? ਅੱਜ ਜਸਟ ਸੇਵਾ ਸੁਸਾਇਟੀ ਨੇ ਵਿਜ਼ਿਟ ਕੀਤਾ ਸਕੂਲ ਦੇ ਵਿੱਚ, ਬੱਚਿਆਂ ਨੂੰ ਬੈਗ ਵੀ ਦਿੱਤੇ ਨੇ।
ਅਮ ਹਾਂਜੀ ਜੀ, ਇਹ ਸਕੂਲ ਬਹੁਤ ਧੰਨਵਾਦੀ ਹੈ ਕਿ ਸਾਡੇ ਕੋਲ ਸੇਵਾ ਸੁਸਾਇਟੀ ਵਾਲੇ ਪਹੁੰਚੇ, ਸਾਨੂੰ ਬਹੁਤ ਚੰਗਾ ਲੱਗਾ। ਬੈਗ ਤੇ ਦਿੱਤੇ ਬੱਚਿਆਂ ਨੂੰ ਬਹੁਤ, ਇਹ ਵੀ ਬੱਚੇ ਬਹੁਤ ਖੁਸ਼ ਆ, ਪਰ ਇਸ ਤੋਂ ਵਧੀਆ ਇਹਨਾਂ ਨੇ ਮੋਰਲ ਵੈਲਿਊਜ਼ ਬੱਚਿਆਂ ਨੂੰ ਬਹੁਤ ਵਧੀਆ ਦਿੱਤੀ ਆ। ਬੱਚਿਆਂ ਨੇ ਰਿਸਪੌਂਸ ਵੀ ਬਹੁਤ ਵਧੀਆ ਕੀਤਾ, ਜਿਹਦੇ ਨਾਲ ਸਾਨੂੰ ਵੀ ਬੜੀ ਖੁਸ਼ੀ ਹੋਈ ਕਿ ਸਾਡੇ ਪੜ੍ਹਾਏ ਬੱਚੇ, ਸਾਡੇ ਸਟਾਫ ਦੇ ਪੜ੍ਹਾਏ ਬੱਚੇ ਇੰਨਾ ਵਧੀਆ ਜਵਾਬ ਦੇ ਰਿਹਾ। ਇਹ ਸਾਡੇ ਲਈ ਬਹੁਤ ਮਾਣ ਦੀ ਗੱਲ ਹੈ। ਇਹੀ ਬੱਚੇ ਆ, ਇਹਨਾਂ ਨੇ ਮੋਟੀਵੇਟ ਕੀਤਾ ਤੇ ਪੁੱਛਿਆ ਬੱਚੇ ਕਿਹੜੀ ਲਾਈਨ 'ਚ ਜਾਣਾ ਚਾਹੁੰਦੇ, ਬੱਚਿਆਂ ਨੇ ਬੜੇ ਵਧੀਆ ਜਵਾਬ ਦਿੱਤੇ। ਸਾਨੂੰ ਵੀ ਬਹੁਤ ਚੰਗਾ ਲੱਗਾ ਤੇ ਬਹੁਤ ਧੰਨਵਾਦ ਆ ਇਹ ਸਾਡੇ ਕੋਲ ਆਏ ਤੇ ਅਸੀਂ ਤੁਹਾਡਾ ਵੀ ਬਹੁਤ ਧੰਨਵਾਦ ਕਰਦੇ ਹਾਂ। Thank ਯੂ ਜੀ।
ਧੰਨਵਾਦ ਮੈਮ। ਸੋ ਧੰਨਵਾਦ ਜੀ। ਸੋ ਮੈਮ, ਤੁਸੀਂ ਪਹੁੰਚੇ ਤਰਨਤਾਰਨ, ਸਭ ਤੋਂ ਪਹਿਲਾਂ Great Punjab TV ਵੱਲੋਂ ਸਵਾਗਤ ਵੀ ਕਰਦੇ ਹਾਂ। ਕੀ ਕਹਿਣਾ ਚਾਹੋਗੇ, ਭਾਵਨਾਵਾਂ ਕੀ ਨੇ?
ਅ, ਮੈਂ ਤੇ ਪਹਿਲੇ thanks ਕਰਦੀ ਹਾਂ ਸਾਰੀ ਟੀਮ ਦਾ ਕਿ ਜਿਹੜੇ ਅੱਜ ਇੱਥੇ ਸ਼੍ਰੀ ਗੁਰੂ ਅਰਜਨ ਦੇਵ ਸਰਕਾਰੀ ਕੰਨਿਆ ਸੈਕੰਡਰੀ ਸਕੂਲ ਦੇ ਵਿੱਚ ਆਏ ਨੇ ਤੇ ਇੱਥੇ ਆ ਕੇ ਸਾਨੂੰ ਇੰਨੀ ਕੁ ਖੁਸ਼ੀ ਮਿਲੀ ਹੈ ਕਿ ਅਸੀਂ ਉਹ ਸਾਰੇ ਬੱਚਿਆਂ ਨੂੰ ਮਿਲੇ ਹਾਂ ਤੇ ਇੱਥੋਂ ਦੇ ਬੱਚੇ, ਇੱਥੋਂ ਦੇ ਸਟਾਫ, ਜਿਹੜੇ ਪ੍ਰਿੰਸੀਪਲਸ ਨੇ, ਇੰਨੇ ਕੁ ਜ਼ਿਆਦਾ ਇੰਟੈਲੀਜੈਂਟ ਨੇ ਕਿ ਅਸੀਂ ਦੱਸ ਨਹੀਂ ਸਕਦੇ ਕਿ ਜਿਹੜੀਆਂ ਅਸੀਂ ਉਹਨਾਂ ਨੂੰ ਮੋਰਲ ਵੈਲਿਊਜ਼ ਅਸੀਂ ਇਹਨਾਂ ਨੂੰ ਪੁੱਛੀਆਂ ਨੇ ਜਾਂ ਉਹਨਾਂ ਨੂੰ ਸਮਝਾਇਆ, ਕੁਝ ਸਿਖਾਇਆ, ਪਰਸਨੈਲਿਟੀ ਡਿਵੈਲਪਮੈਂਟ ਦਾ ਕੁਝ ਦੱਸਿਆ, ਤੇ ਉਹ ਬੱਚਿਆਂ ਨੇ ਨਾਲ ਸਾਡੇ ਨਾਲ ਜਵਾਬ ਦਿੱਤੇ ਨੇ, ਸਾਨੂੰ ਦੱਸਿਆ ਵੀ ਹੈ ਕਿ ਉਨ ਉਹਦੇ ਤੋਂ ਹੀ ਪਤਾ ਲੱਗਦਾ ਕਿ ਟੀਚਰਸ ਇੱਥੇ ਕਿੰਨੀ ਮਿਹਨਤ ਕਰ ਰਹੇ ਨੇ, ਸਰਕਾਰ ਕਿੰਨੀ ਇਹਦੇ ਵਿੱਚ ਮਿਹਨਤ ਕਰ ਰਹੇ ਨੇ। ਬੜੀ ਖੁਸ਼ੀ ਹੋਈ ਹੈ, ਬੱਚਿਆਂ ਨਾਲ ਬੈਗ ਡਿਸਟ੍ਰੀਬਿਊਟ ਕੀਤੇ ਨੇ, ਕੁਝ ਸਟੇਸ਼ਨਰੀ ਡਿਸਟ੍ਰੀਬਿਊਟ ਕੀਤੀ ਹੈ, ਕੁਝ ਬਿਸਕਿਟਸ ਵਗੈਰਾ ਸੀਗੇ। ਤੇ ਮੈਂ ਕਹਾਂਗੀ ਕਿ ਇਸ ਤਰ੍ਹਾਂ ਹੀ ਅਗਰ ਕਿਤੇ ਵੀ ਕਿਸੇ ਨੂੰ ਲੋੜ ਪੈਂਦੀ ਹੈ ਤੇ ਤੁਸੀਂ ਲੋੜਵੰਦ ਪਰਿਵਾਰਾਂ ਦੀ ਅੱਗੇ ਮਦਦ ਜ਼ਰੂਰ ਕਰੋ, ਜਿਸ ਤਰ੍ਹਾਂ ਸਾਡੀ ਜਸ ਸੇਵਾ ਸੁਸਾਇਟੀ ਹਰ ਟਾਈਮ ਨਾਲ ਖੜੀ ਹੁੰਦੀ ਹੈ ਸਾਰੇ ਪਰਿਵਾਰਾਂ ਦੇ ਨਾਲ। ਜਿਨ੍ਹਾਂ ਨੂੰ ਵੀ ਕਿਤੇ ਲੋੜ ਹੈਗੀ ਹੈ, ਸਾਡੀ ਟੀਮ ਦੇ ਨਾਲ ਕੰਟੈਕਟ ਕਰਨ, ਉਹਨਾਂ ਦੇ ਮੋਬਾਈਲ ਨੰਬਰ ਸਭ ਕੁਝ ਸਾਡਾ ਉੱਥੇ ਹੈਗਾ। ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਹੈਲਪ ਦੀ ਲੋੜ ਹੈਗੀ ਹੈ, ਸਾਡੀ ਟੀਮ ਹਮੇਸ਼ਾ ਨਾਲ ਰਹਿੰਦੀ ਹੈ।
ਜਸਟ ਸੇਵਾ ਸੁਸਾਇਟੀ ਦਾ ਮੈਮ ਟਾਰਗੇਟ ਕੀ ਹੈ, ਕਿੱਥੋਂ ਤੱਕ ਪਹੁੰਚਣਾ ਹੈ, ਕਿ ਜਿਹੜੀ ਸੇਵਾ ਜਿਹੜੀ ਹੈ ਕੋਈ ਵੀ ਲੋੜਵੰਦ ਜਿਹੜਾ ਉਹ ਇੱਥੇ ਨਾ ਰਹੇ?
Sky is the limit.
ਠੀਕ ਹੈ ਨਾ? ਤੇ ਸਾਡੀ ਕੋਈ ਵੀ ਇਹਦੇ ਵਿੱਚ ਲਿਮਿਟ ਨਹੀਂ ਹੈਗੀ ਹੈ ਕਿ ਅਸੀਂ ਕਿੱਥੇ ਪਹੁੰਚਣਾ ਹੈ। ਜਦੋਂ ਤੱਕ ਪਰਮਾਤਮਾ ਜੀ ਸਾਡੇ ਕੋਲੋਂ ਸੇਵਾ ਕਰਵਾਉਂਦੇ ਰਹਿਣਗੇ, ਅਸੀਂ ਉਹ ਸੇਵਾ ਕਰਦੇ ਰਵਾਂਗੇ।
ਜੀ ਮੈਮ, ਤਰਨਤਾਰਨ ਦੇ ਵਿੱਚ ਪਹੁੰਚੇ, ਬੱਚਿਆਂ ਨੂੰ ਬੈਗ ਵੀ ਵੰਡੇ ਗਏ ਤੇ ਤੁਸੀਂ ਮਾਝੇ ਦੀ ਧਰਤੀ ਤੇ ਆਏ ਅ, ਕੰਨਿਆ ਸਕੂਲ ਦੇ ਵਿੱਚ, ਬੱਚਿਆਂ ਵੱਲੋਂ ਕਿਹੋ ਜਿਹਾ ਪਿਆਰ ਵੇਖਣ ਨੂੰ ਮਿਲਿਆ?
ਬੜਾ ਹੀ ਪਿਆਰ ਬੱਚਿਆਂ ਨੂੰ ਮਿਲਣ ਨੂੰ, ਵੇਖਣ ਨੂੰ ਮਿਲਿਆ। ਬੱਚੇ ਇੰਨੇ ਕੁ ਖੁਸ਼ ਸੀਗੇ ਸਾਨੂੰ ਮਿਲ ਕੇ ਕਿ ਅਸੀਂ ਦੱਸ ਹੀ ਨਹੀਂ ਸਕਦੇ ਕਿ ਅਸੀਂ ਇੱਥੇ ਆਏ ਹਾਂ। ਮੇਰੇ ਤੇ ਨਾਨਕਾ ਪਰਿਵਾਰ ਵੀ ਇੱਥੇ ਹੀ ਹੈ ਤੇ ਮੈਨੂੰ ਆਪ ਨੂੰ ਵੀ ਬੜੀ ਖੁਸ਼ੀ ਹੋਈ ਹੈ ਕਿ ਮੈਂ ਆਪਣੇ ਨਾਨਕੇ ਪਰਿਵਾਰ ਦੇ ਵਿੱਚ, ਆਪਣੇ ਹੀ ਸਕੂਲ ਦੇ ਵਿੱਚ ਇੱਥੇ ਆਈ ਹਾਂ।
ਜੀ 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 ਮੈਮ, ਸਾਡੇ ਨਾਲ ਗੱਲਬਾਤ ਕਰਨ ਲਈ, ਸਾਨੂੰ ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ।
Thank you.
ਧੰਨਵਾਦ। ਸੋ ਅ, ਤੁਸੀਂ ਵੀ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.